ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪੰਥ ਫੈਸ਼ਨ ਆਰ ਤੇ। ਅੱਜ ਅਸੀਂ ਲੈ ਕੇ ਆਏ ਗਰਲਿਸ਼ ਆਈਟਮ ਦੇ ਵਿੱਚ ਤੁਹਾਡੇ ਲਈ ਫਰੋਕਸ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਪਿਓਰ ਕਾਟਨ ਦੇ ਵਿੱਚ ਫਰੋਕ। ਇਹ ਦੇਖੋ, ਡਿਜ਼ਾਈਨ ਕਿੰਨਾ ਪਿਆਰਾ ਹੈ ਇਹਦਾ, ਪਿਓਰ ਕਾਟਨ ਦੇ ਵਿੱਚ ਹੈ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਨੀਚੋਂ ਫਰੋਕ। ਇਸ ਤਰ੍ਹਾਂ ਉੱਪਰ ਦੇਖੋ ਰੀਬਨ ਲੱਗਾ ਹੋਇਆ ਹੈ ਔਰ ਗਲੇ ਤੇ ਵੀ ਚਿਕਨਕਾਰੀ ਕੀਤੀ ਹੋਈ ਹੈ। ਆ ਦੇਖੋ, ਇਸ ਤਰ੍ਹਾਂ ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਦੇਖੋ, ਇਸ ਤਰ੍ਹਾਂ ਸੈਂਟਰ ਦੇ ਵਿੱਚ ਵੀ ਜਿਹੜਾ ਹੈਗਾ ਆ ਸਟੋਨ ਜਿਹਾ ਲੱਗਾ ਹੋਇਆ ਹੈ, ਰੀਬਨ ਦੇ ਨਾਲ ਡਿਜ਼ਾਈਨ ਬਣਿਆ ਹੋਇਆ ਹੈ। ਇਹ ਦੇਖੋ, ਚਿਕਨ ਦੇ ਨਾਲ ਜਿਹੜਾ ਹੈ ਗਲੇ ਦੇ ਉੱਤੇ ਕਟਵਰਕ ਕੀਤੀ ਹੋਈ ਆ। ਇਹ ਇਸ ਤਰ੍ਹਾਂ ਦੀ ਰਹੇਗੀ ਬੈਕ ਔਰ ਬੈਕ ਦੇ ਵੀ ਉੱਪਰ ਦੇਖੋ ਜਿਪ ਲੱਗੀ ਹੋਈ ਹੈ। ਇਹ ਦੇਖੋ ਇਸ ਤਰ੍ਹਾਂ। ਇਸ ਦੇ ਵਿੱਚ ਤੁਹਾਨੂੰ ਅਸੀਂ ਤੀਸਰਾ ਜਿਹੜਾ ਕਲਰ ਉਹ ਦਿਖਾਉਂਦੇ ਆ। ਇਹ ਦੇਖੋ, ਫਰੋਜੀ ਜਿਹੇ ਸ਼ੇਡ ਦੇ ਵਿੱਚ ਹੈ। ਇਹ ਵੀ ਦੇਖੋ, ਸੇਮ ਡਿਜ਼ਾਈਨ ਹੋਏਗਾ ਇਹਦਾ। ਇਹਦੇ ਵਿੱਚ ਜੀ ਤੁਹਾਨੂੰ ਬਾਈ, ਚੌਵੀ, ਛੱਬੀ, ਅਠਾਈ, ਤੀਹ ਤੱਕ ਸਾਈਜ਼ ਮਿਲ ਜਾਣਗੇ। ਇਹ ਦੇਖੋ ਅਗਲਾ ਡਿਜ਼ਾਈਨ ਦੇਖੋ, ਇਹ ਵੀ ਪਿਓਰ ਕਾਟਨ ਦੇ ਵਿੱਚ ਹੈ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਕੱਪੜਾ ਵੀ ਪੂਰਾ ਸੌਫਟ ਹੈ। ਇਹ ਦੇਖੋ, ਇਹ ਰਹੇਗਾ ਇਹਦਾ ਬੈਕ। ਇਹ ਦੇਖੋ, ਬੈਕ ਦੇ ਉੱਪਰ ਵੀ ਜਿਹੜੀ ਹੈ ਪ੍ਰੋਪਰ ਵੇ ਨਾਲ ਜਿਪ ਲੱਗੀ ਹੋਈ ਹੈ। ਪਿੱਛੇ ਬੱਦਰਾਂ ਹਨ, ਇਹਨੂੰ ਤੁਸੀਂ ਜਿਹੜਾ ਆ ਟਾਈਟ ਜਾਂ ਖੁੱਲ੍ਹਾ ਕਰ ਸਕਦੇ ਹੋ। ਦੇਖੋ, ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਅਸੀਂ ਰੈੱਡ ਕਲਰ ਦੇ ਵਿੱਚ। ਦੇਖੋ, ਬੇਸ ਸਾਰਿਆਂ ਦਾ ਵਾਈਟ ਰਹੇਗਾ, ਉੱਪਰ ਦੇਖੋ ਜਿਹੜਾ ਹੈਗਾ ਰੈੱਡ ਕਲਰ ਦੇ ਚੈਰੀਜ਼ ਬਣੇ ਹੋਏ ਆ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਤੀਸਰਾ ਕਲਰ। ਇਹ ਦੇਖੋ, ਬਲੂ ਜਿਹੇ ਸ਼ੇਡ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਜੀ ਜਿਹੜੇ ਹੈ ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ ਤੱਕ ਜਿਹੜੇ ਆ ਸਾਈਜ਼ ਜਿਹੜੇ ਤੁਹਾਨੂੰ ਮਿਲ ਜਾਣਗੇ। ਇਹ ਦੇਖੋ, ਜਿਪ ਜੀ ਜਿਹੜੀ ਆ ਸਾਰਿਆਂ ਦੇ ਪਿੱਛੇ ਲੱਗੀ ਹੋਈ ਹੈ ਐਨ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਇਹਦਾ। ਇਸ ਦੇ ਨਾਲ ਤੁਹਾਨੂੰ ਅਸੀਂ ਜਿਹੜਾ ਤੀਸਰਾ ਡਿਜ਼ਾਈਨ ਦਿਖਾਉਂਦੇ ਆ, ਉਹ ਵੀ ਦੇਖੋ, ਕੱਪੜਾ ਜਿਹੜਾ ਇਹ ਸਾਰਿਆਂ ਦਾ ਪਿਓਰ ਕਾਟਨ ਦਾ ਰਹੇਗਾ। ਇਹ ਦੇਖੋ, ਇਸ ਤਰ੍ਹਾਂ ਦੀ ਬੈਕ ਰਹੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਜਿਹੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ। ਇਹ ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਆ ਅਗਲਾ ਕਲਰ ਪਿੰਕ ਸ਼ੇਡ ਦੇ ਵਿੱਚ, ਤਾਂ ਜੋ ਤੁਹਾਨੂੰ ਜਿਹੜੀ ਨਵੀਂ ਨਵੀਂ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਸਾਡਾ ਨੰਬਰ ਵੀ ਸਕਰੀਨ ਤੇ ਲਗਾਤਾਰ ਚੱਲ ਰਿਹਾ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਦੇਖੋ, ਨਾਲ ਜਿਹੜਾ ਹੈ ਬਲੂ ਸ਼ੇਡ ਦੇ ਵਿੱਚ ਫਰੋਕ। ਇਸ ਤਰ੍ਹਾਂ ਦੀਆਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਫਰੋਕਸ ਹੈ ਉਹ ਸਾਡੀ ਸ਼ਾਪ ਤੋਂ ਮਿਲ ਜਾਣਗੀਆਂ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅਗਲਾ ਡਿਜ਼ਾਈਨ। ਇਹ ਦੇਖੋ, ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।